ਸਤਿ ਸ਼੍ਰੀ ਅਕਾਲ ਜੀ। ਅੱਜ ਮੈਂ ਗੱਲ ਕਰ ਰਿਹਾ ਯੁੱਧ ਨਸ਼ਿਆਂ ਵਿਰੁੱਧ, ਜਿਹੜਾ Punjab ਸਰਕਾਰ ਵੱਲੋਂ ਜੋ ਚਲਾਇਆ ਜਾ ਰਿਹਾ। ਮੈਂ ਧੰਨਵਾਦੀ ਹਾਂ Punjab ਦੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਜੀ ਮਾਨ ਜੀ ਦਾ, ਜਿਨ੍ਹਾਂ ਦੇ ਇਸ ਦਲੇਰੀ ਭਰੇ ਫੈਸਲੇ ਦੇ ਨਾਲ ਅੱਜ Punjab ਦੀਆਂ ਉਹ ਲੱਖਾਂ ਮਾਵਾਂ ਦੇ ਪੁੱਤ ਬਚਣਗੇ, ਜਿਨ੍ਹਾਂ ਨੂੰ ਪਿਛਲੀਆਂ ਸਰਕਾਰਾਂ ਨੇ ਆਪਦੇ ਨਿੱਜੀ ਸੌੜੇ ਹਿੱਤਾਂ ਦੀ ਖਾਤਰ, ਇੱਕ ਪੈਸੇ ਕਮਾਉਣ ਦੀ ਖਾਤਰ ਲੋਕਾਂ ਨੂੰ, ਨੌਜਵਾਨਾਂ ਨੂੰ ਨਸ਼ਿਆਂ ਦੇ ਵਿੱਚ ਲਾਇਆ ਸੀ। ਸੋ ਵੀਰੋ, ਜਿਹੜਾ Punjab ਪੁਲਿਸ ਵੱਲੋਂ ਜਿਹੜਾ ਇਹ ਕਦਮ ਚੁੱਕਿਆ ਜਾ ਰਿਹਾ ਹੈ, ਜਿਹੜੇ ਲੋਕਾਂ ਦੇ ਜਿਨ੍ਹਾਂ ਨੇ ਕਿ ਨਸ਼ਿਆਂ ਦੇ ਨਾਲ ਐਡੇ ਐਡੇ ਵੱਡੇ ਮਹਿਲ ਉਸਾਰ ਲਏ ਸਨ, ਅੱਜ ਪੀਲਾ ਪੰਜਾ ਉਹਨਾਂ ਮਹਿਲਾਂ ਨੂੰ ਢਹਿ ਢੇਰੀ ਕਰ ਰਿਹਾ। ਮੈਂ ਧੰਨਵਾਦੀ ਹਾਂ Punjab ਸਰਕਾਰ ਦਾ, ਜਿਨ੍ਹਾਂ ਨੇ ਆ ਕੁਝ ਕੁ ਸਮੇਂ ਦੇ ਵਿੱਚ 4000 ਤੋਂ ਉੱਪਰ ਜਿਹੜੇ ਨਸ਼ੇ ਦੇ ਸਮਗਲਰ ਸਨ, ਉਹਨਾਂ ਨੂੰ ਜੇਲ੍ਹਾਂ ਦੇ ਅੰਦਰ ਕੀਤਾ। ਤਕਰੀਬਨ 2500 ਦੇ ਕਰੀਬ ਜਿਹੜੀ FIR ਆ, ਉਹ ਦਰਜ ਕੀਤੀ ਹੈ। ਸੋ ਵੀਰੋ, ਆਓ ਇਸ Punjab ਸਰਕਾਰ ਵੱਲੋਂ ਜਿਹੜੀ ਵਿੱਢੀ ਆ ਨਸ਼ਾ, ਜਿਹੜਾ ਯੁੱਧ ਨਸ਼ਿਆਂ ਵਿਰੁੱਧ, ਇਸ ਮੁਹਿੰਮ ਦਾ ਹਿੱਸਾ ਬਣੀਏ ਤੇ ਤਕੜੇ ਹੋ ਕੇ ਜਿਹੜਾ Punjab ਨੂੰ ਨਸ਼ਾ ਮੁਕਤ ਕਰੀਏ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ।